ਕੀ ਮੁੱਦਾ ਹੈ?
ਇਹ ਅੱਜ ਪੰਜਾਬ ਦੇ ਜਿਹੜੇ ਗੈਸਟ ਫੈਕਲਟੀ ਲੈਕਚਰਰ ਯੂਨੀਅਨ ਪੰਜਾਬ ਦੇ ਪ੍ਰਧਾਨ ਜਿਹੜੇ ਆ, ਉਹ ਜਤਿੰਦਰਪਾਲ ਸਿੰਘ ਜੀ, ਉਹਨਾਂ ਵੱਲੋਂ ਇੱਕ ਜਿਹੜੀ ਇਤਰਾਜ਼ ਜ਼ਾਹਿਰ ਕੀਤਾ। ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਵੀ ਚਿੱਠੀ ਲਿਖੀ ਔਰ ਸਾਨੂੰ ਵੀ ਉਹਦੇ 'ਚ ਇਨਵੋਲਵ ਕੀਤਾ। ਔਰ ਜਿਹੜੀਆਂ ਮੈਨੂੰ ਚਿੱਠੀ ਲਿਖੀ, ਮੈਂ ਐਜ਼ it is forward ਜਿਹੜੀ ਆ ਉਹ ਇਲੈਕਸ਼ਨ ਕਮਿਸ਼ਨ ਦੇ ਉਹਦੇ ਤੇ ਈਮੇਲ ਵੀ ਕਰਤੀ ਉਹਨਾਂ ਦੇ, ਔਰ ਉਹਨਾਂ ਨੂੰ ਇਲੈਕਸ਼ਨ ਜਿਹੜਾ ਚੀਫ ਇਲੈਕਸ਼ਨ ਅਫਸਰ ਜਿਹੜਾ ਪੰਜਾਬ ਐਮ ਕੇ ਯਾਦਵ ਜੀ, ਉਹਨਾਂ ਨੂੰ ਮੈਂ ਜਿਹੜਾ ਹੈ ਉਹ WhatsApp ਵੀ ਕਰ ਦਿੱਤਾ। ਸੋ ਉਹਨਾਂ ਨੂੰ WhatsApp ਵੀ ਕਰਤਾ, ਈਮੇਲ ਵੀ ਕਰਤਾ ਔਰ ਚਿੱਠੀ ਜਿਹੜੀ ਲਿਖੀ ਹੈ, ਕਿਉਂਕਿ ਇਹ ਜਿਹੜੇ ਕੁਝ ਲੈਕਚਰਾਰਾਂ ਦੀ ਭਰਤੀ ਕੀਤੀ ਸੀ ਗਿਆਰਾਂ ਸੌ ਅਠਵੰਜਾ ਦੀ, ਜਦੋਂ ਕਿ ਇਹ ਕਾਂਗਰਸ ਸਰਕਾਰ ਸੀ, ਉਸ ਵੇਲੇ ਇਹੀ ਸਰਕਾਰ ਇਸ ਚੀਜ਼ ਦਾ ਵਿਰੋਧ ਕਰ ਰਹੀ ਸੀ ਔਰ ਇਹਦੇ ਅਗੇਂਸਟ ਜਿਹੜੀ ਸੀ ਉਹ ਟੀਚਰਾਂ ਦੀ ਮਦਦ ਕਰ ਰਹੀ ਸੀ। ਜਿੱਦਾਂ ਹੀ ਸਰਕਾਰ ਆਈ ਤੇ ਸਰਕਾਰ ਨੇ ਉਹਨਾਂ ਨਾਲ ਪਤਾ ਨਹੀਂ ਕੀ ਹਲਵਾ ਮੰਡਾ ਕੀਤਾ, ਉਹ ਜਿਹੜੇ ਉਹਨਾਂ ਨੂੰ ਕੱਲ੍ਹ ਬੁਰਾ ਲੱਗਦਾ ਸੀ ਉਹ ਅੱਜ ਚੰਗੇ ਲੱਗਣ ਲੱਗ ਪਏ। ਉਹ ਚੰਗਾ ਲੱਗਣਾ ਬੁਰਾ ਲੱਗਣਾ, ਇਹ ਉਹਦੇ ਸਰਕਾਰ ਭਰਤੀ ਕਰਨਾ ਨਾ ਕਰਨਾ ਇਹ ਸਰਕਾਰ ਦਾ ਦਾਇਤਵ ਹੁੰਦਾ ਆ, ਪਰ ਨਾਲ ਨਾਲ ਇੱਕ ਸਮਾਂ ਵਿਚਾਰਨ ਦੀ ਵੀ ਗੱਲ ਹੁੰਦੀ ਹੈ। ਹੁਣ ਇਹ ਭਰਤੀ ਦਾ ਅੱਜ ਉਹਨਾਂ ਨੇ ਸਰਕੂਲਰ ਕੱਢਿਆ ਹੈ ਜਿਹੜਾ ਉਹਨਾਂ ਨੇ ਸਾਰੇ ਅਮਲੇ ਨੂੰ ਕਿ ਉਹਦੇ 'ਚ ਇਹ ਲਿਖਿਆ, ਚਿੱਠੀ ਕੱਢੀ ਹੈ ਔਰ ਜਿਹਦੇ 'ਚ ਮੈਂ ਪੜ੍ਹ ਕੇ ਸੁਣਾ ਦਿੰਦਾ ਕਿ ਉਹਨਾਂ ਨੇ ਕਿਹਾ ਆ ਔਰ ਇਹ ਲਿਖਿਆ ਵੀ ਕੀ ਹੈ ਕਿ ਮਾਨਯੋਗ ਡਾਇਰੈਕਟਰ ਉਚੇਰੀ ਸਿੱਖਿਆ ਵਿਭਾਗ ਪੰਜਾਬ ਦੇ ਆਦੇਸ਼ਾਂ ਅਨੁਸਾਰ ਸੇਵਾਵਾਂ ਸ਼ਾਖਾਵਾਂ ਵਿੱਚ ਭਰਤੀ ਸੰਬੰਧੀ ਸੰਬੰਧੀ ਕੀਤੀ ਜਾ ਰਹੀ ਕਾਰਵਾਈ ਦੇ ਸਬੰਧ ਵਿੱਚ ਦਫ਼ਤਰ ਦੇ ਸਮੂਹ ਅਧਿਕਾਰੀ ਕਰਮਚਾਰੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਮਿਤੀ ਅਠਾਈ ਨੌ ਅੱਜ ਜਾਣੀ ਸ਼ਨੀਵਾਰ ਨੂੰ ਜਦੋਂ ਦਫ਼ਤਰ ਬੰਦ ਹੁੰਦੇ, ਅਠਾਈ ਨੌ ਦੋ ਹਜ਼ਾਰ ਚੌਵੀ ਅਤੇ ਉਨੱਤੀ ਨੌ ਦੋ ਹਜ਼ਾਰ ਚੌਵੀ ਐਤਵਾਰ ਨੂੰ ਦਫ਼ਤਰ ਆਮ ਵਾਂਗ ਲੱਗੇਗਾ ਤੇ ਸਾਰੇ ਅਧਿਕਾਰੀ ਕਰਮਚਾਰੀ ਨਿਸ਼ਚਿਤ ਮਿਤੀ ਤੇ ਦਫ਼ਤਰ ਹਾਜ਼ਰ ਹੋਣ। ਔਰ ਉਹਨਾਂ ਨੇ ਲਿਖਿਆ ਕਿ ਵੀ ਇਹ ਭਰਤੀ ਕਰਨੀ ਹੈ, ਜਦੋਂ ਚੋਣ ਜਾਬਤਾ ਲੱਗਾ ਹੋਵੇ ਤਾਂ ਫਿਰ ਇਹ ਕਾਰਵਾਈ ਕੀਤੀ ਨਹੀਂ ਜਾ ਸਕਦੀ। ਇਹ ਸਾਰਿਆਂ ਨੂੰ ਪਤਾ ਹੈ ਔਰ ਐਡੇ ਕੁ ਤਾਂ ਜਿਹੜੀ ਆ ਉਹਨਾਂ ਨੂੰ ਵੀ ਸਮਝ ਹੈ, ਪਰ ਮੈਂ ਜੋ ਸਮਝਦਾ ਕਿ ਮਾਨਸਿਕ ਜਾਂ ਜਾਂ ਦਿਲੀ ਤੌਰ ਤੇ ਤਾਂ ਸ਼ਾਇਦ ਉਹਨਾਂ ਦੀ ਵੀ ਭਾਵਨਾ ਇਹ ਨਹੀਂ ਹੋਣੀ, ਪਰ ਪੰਚਾਇਤਾਂ ਦੀ ਜਿਹੜੀ ਇਲੈਕਸ਼ਨ ਨੂੰ ਦੇਖਦੇ ਹੋਏ ਜਿਹੜੀ ਭਰਤੀ ਜਿਹੜੀ ਆ ਉਹਦਾ ਕੰਮ ਸ਼ੁਰੂ ਕੀਤਾ ਗਿਆ। ਸਾਰਿਆਂ ਨੂੰ ਪਤਾ ਕਿ ਇਹਦੇ ਤੇ ਵਿਰੋਧ ਹੋਏਗਾ, ਇਲੈਕਸ਼ਨ ਰੋਕੇਗਾ, ਪਰ ਇਹ ਵੋਟਾਂ ਦੇ ਵਿੱਚ ਉਹਨੂੰ ਸਾਰਿਆਂ ਨੂੰ ਖਰਾਬ ਕਰਨ ਦੀ ਇੱਕ ਸਥਿਤੀ ਹੈ। ਔਰ ਦੂਸਰਾ ਪੰਜਾਬ ਦੇ ਵਿੱਚ ਬਾਕੀ ਅਮਲੇ ਦੇ ਵਿੱਚ ਜਿਹੜੀ ਅਨਿਸ਼ਚਿਤਤਾ ਦੀ ਜਿਹੜੀ ਆ ਜਿਹੜਾ ਮਾਹੌਲ ਤਿਆਰ ਕੀਤਾ ਜਾਂਦਾ ਹੈ, ਤਾਂ ਕਿ ਜਿਹੜੇ ਪਹਿਲਾਂ ਕੁਝ ਲੋਕ ਰੋਕ ਰਹੇ ਸੀ ਉਹਨਾਂ ਦੇ ਖਿਲਾਫ ਸੀ, ਕੱਲ੍ਹ ਤੱਕ ਤੁਹਾਨੂੰ ਉਹ ਜਿਹੜਾ ਆ ਪਿੱਤਲ ਲੱਗਦਾ ਸੀ, ਅੱਜ ਉਹ ਸੋਨਾ ਸਰਕਾਰ ਨੂੰ ਕਿਉਂ ਲੱਗਣ ਲੱਗ ਪਿਆ? ਉਹਦਾ ਕਾਰਨ ਤੇ ਕਾਰਨ ਸਿਰਫ ਤੇ ਸਿਰਫ ਚੋਣ ਜਾਬਤਾ ਜਿਹੜੀ ਹੈ ਚੁਣਾਵਾਂ ਦੇ ਵਿੱਚ ਵੋਟਾਂ ਦੇ ਵਿੱਚ ਲੋਕਾਂ ਦੇ ਦਿਲਾਂ ਦੇ ਉੱਤੇ ਇਹ ਦੱਸਣ ਦੀ ਛਾਪ ਛੱਡਣ ਦੇ ਲਈ ਕਿ ਵੀ ਅਸੀਂ ਤੁਹਾਡੇ ਹਿੱਤ ਦੇ ਵਿੱਚ ਹਾਂ। ਔਰ ਇਹ ਵੀ ਹੈ, ਕੱਲ੍ਹ ਨੂੰ ਇਹ ਨਵੀਆਂ ਖਬਰਾਂ ਵੀ ਆਉਣਗੀਆਂ ਕਿ ਦੇਖੋ ਜੀ, ਅਸੀਂ ਤਾਂ ਕਰਨਾ ਚਾਹੁੰਦੇ ਸੀ, ਆ ਵਿਰੋਧੀ ਧਿਰ ਵਾਲੇ ਜਿਹੜੇ ਭਾਜਪਾ ਵਾਲੇ ਜਾਂ ਹੋਰ ਵਿਰੋਧੀ ਧਿਰ ਵਾਲੇ, ਇਹ ਸਾਨੂੰ ਕੰਮ ਨਹੀਂ ਕਰਨ ਦਿੰਦੇ। ਇਸ ਤਰ੍ਹਾਂ ਦੀਆਂ ਵੀ ਚੀਜ਼ਾਂ ਆਉਣਗੀਆਂ। ਪਰ ਇੱਦਾਂ ਹੈ ਕਿ ਅਸੀਂ ਕਹਿੰਦੇ ਹਾਂ ਕਿ ਜਿਹੜੀਆਂ ਭਰਤੀਆਂ ਕਰਨੀਆਂ ਉਹਨੂੰ ਲੋੜ ਅਨੁਸਾਰ ਕਰਨੀਆਂ ਹੋਣਗੀਆਂ ਕਰਨ, ਪਰ ਸਮਾਂ ਤਾਂ ਦੇਖਣ। ਔਰ ਜਿਹੜੀ ਕੱਲ੍ਹ ਤੱਕ ਤੁਹਾਨੂੰ ਉਹ ਬੁਰੀ ਚੀਜ਼ ਲੱਗਦੀ ਸੀ, ਕੱਲ੍ਹ ਤੱਕ ਤੁਸੀਂ ਉਹਦਾ ਵਿਰੋਧ ਕਰਦੇ ਸੀ, ਅੱਜ ਉਹਦੇ ਵਿੱਚ ਕਿਹੜੀ ਘਿਓ ਸ਼ੱਕਰ ਐਕਸਟਰਾ ਪਾ ਦਿੱਤੀ ਕਿ ਜਿਹੜਾ ਤੁਹਾਨੂੰ ਪਸੰਦ ਹੋਣ ਲੱਗ ਪਈਆਂ। ਸੋ ਅਸੀਂ ਜਿਹੜਾ ਇਹ ਕਹਿਣਾ ਚਾਹਾਂਗੇ ਇਲੈਕਸ਼ਨ ਕਮਿਸ਼ਨ ਨੂੰ ਤੁਹਾਡੇ ਮਾਧਿਅਮ ਦੇ ਨਾਲ, ਕਿਉਂਕਿ ਮੈਂ ਉਹਨਾਂ ਨੂੰ ਵੈਸੇ ਈਮੇਲ ਵੀ ਕਰਤੀ ਹੈ, ਮੈਂ ਉਹਨਾਂ ਨੂੰ WhatsApp ਵੀ ਕਰ ਦਿੱਤਾ, ਔਰ ਇਹ ਕਹਾਂਗਾ ਕਿ ਇਹ ਜਿਹੜਾ ਜਿਹੜਾ ਵਿਚਾਰਦੇ ਹੋਏ ਅੱਜ ਦੇ ਮਾਹੌਲ ਨੂੰ ਇਹਨੂੰ ਇਮੀਡੀਏਟਲੀ ਤੁਰੰਤ ਪ੍ਰਭਾਵ ਨਾਲ ਜਿਹੜਾ ਇਹ ਭਰਤੀ ਜਿਹੜੀ ਆ ਰੱਦ ਕੀਤੀ।
ਸਰ, ਇਹ ਉਹੀ ਮਸਲਾ ਹੈ ਜਿਸ ਦੇ ਵਿੱਚ ਇੱਕ ਪ੍ਰੋਫੈਸਰ ਸੀਗੇ ਬਲਵਿੰਦਰ ਕੌਰ ਜੀ, ਉਹਨਾਂ ਨੇ ਸੁਸਾਈਡ ਵੀ ਕਰ ਲਿਆ ਸੀ।
ਸ਼ਾਇਦ ਉਹੀ
ਤੇ ਉਸ ਦੇ ਵਿੱਚ ਨਵੇਂ ਸਿਰੇ ਤੋਂ ਭਰਤੀ ਕਰਨਾ ਚਾਹ ਰਹੇ ਇਹ।
ਇਹ ਹੁਣ ਭਰਤੀ ਪਹਿਲਾਂ ਤਾਂ ਬੰਦ ਰੋਕ ਦਿੱਤੀ ਸੀ,
ਹਾਂਜੀ, ਸਟੇਸ਼ਨ ਦੇਣਾ ਬਾਕੀ ਸੀਗਾ ਜਿਹਦੇ ਵਿੱਚ।
ਭਰਤੀ ਰੋਕ ਦਿੱਤੀ ਸੀ, ਔਰ ਇਹੀ ਸਰਕਾਰ ਪਹਿਲਾਂ ਜਦੋਂ ਆਪੋਜੀਸ਼ਨ ਸੀ ਇਹਦਾ ਰੋਕ ਰੋਕ ਲਗਾ ਰਹੀ ਸੀ, ਠੀਕ ਹੈ ਨਾ।
ਹਾਂਜੀ। Right sir, right
ਅੱਜ ਇਹ ਇੰਨੀ ਇਸ ਟਾਈਮ ਦੇ ਉੱਤੇ ਭਰਤੀ ਕਰਨ ਦਾ ਕੀ ਤੁਕ ਹੈ, ਇਹ ਕੋਈ ਸਮਝ ਤੋਂ ਪਰੇ ਹੈ। ਸਿਵਾਏ ਇਹਦਾ ਰਾਜਨੀਤਿਕ ਲਾਭ ਲੈਣ ਤੋਂ ਇਹਦੇ 'ਚ ਹੋਰ ਕੁਝ ਦਿਖਾਈ ਨਹੀਂ ਦਿੰਦਾ, ਉਹ ਵੀ ਵੋਟਾਂ ਦੇ ਇਸ ਮੌਕੇ ਦੇ ਉੱਤੇ ਜੋ ਕਰ ਹੀ ਨਹੀਂ ਸਕਦੇ।
right.
Sir, ਜਿੱਦਾਂ ਕੁਝ ਜਿਹੜੇ ਹੈਗੇ ਆ ਟੀਚਰਸ ਹੈਗੇ, ਉਹਨਾਂ ਦਾ ਕਹਿਣਾ ਵੀ ਇਹ ਕੋਰਟ ਦੇ ਆਰਡਰ ਹੈਗੇ ਆ। ਕੋਰਟ ਨੇ ਕਿਹਾ ਵੀ ਉਹ ਜਿਹੜੇ ਟੀਚਰ ਦੀ ਭਰਤੀ ਕੀਤੀ ਜਾਵੇ। ਤੁਹਾਨੂੰ ਲੱਗਦਾ ਵੀ ਜੇ ਕੋਰਟ ਦੇ ਤਾਂ ਆਰਡਰ ਹੈਗੇ, ਲੇਕਿਨ ਜਿਹੜਾ ਸਮਾਂ ਹੈ ਉਹ ਸਹੀ ਨਹੀਂ ਹੈਗਾ?
ਮੈਂ ਕਹਿੰਦਾ, ਮੈਂ ਪਹਿਲਾਂ ਕਿਹਾ, ਭਰਤੀ ਕਰਨੀ ਨਾ ਕਰਨੀ, ਅਮਲਾ ਪੂਰਾ ਕਰਨਾ ਕੀ ਕਰਨਾ, ਉਹਦੇ ਤੇ ਡਿਸੀਜਨ ਕਿਹਨੇ ਲੈਣਾ? ਸਰਕਾਰ ਨੇ। ਪਰ ਸਮਾਂ ਜਿਹੜਾ ਹੈ, ਉਹਨਾਂ ਨੇ ਕਿਤੇ ਨਹੀਂ ਕਿਹਾ ਕਿ ਚੋਣ ਜਾਬਤੇ ਦੇ ਵਿੱਚ ਹੀ ਭਰਤੀ ਕਰਿਓ। ਦਿਖਾ ਦਿਓ ਕਿਤੇ ਆਰਡਰ ਤਾਂ ਚੋਣ ਜਾਬਤੇ ਦੇ ਵਿੱਚ ਨਹੀਂ ਹੋ ਸਕਦਾ। ਮੇਰਾ ਸਿਰਫ ਜਿਹੜਾ ਜਵਾਬ ਹੈ ਕਿ ਜਦੋਂ ਚੋਣ ਜਾਬਤੇ 'ਚ ਨਹੀਂ ਕਰ ਸਕਦੇ ਤਾਂ ਫਿਰ ਇੱਥੇ ਅੱਜ ਉਹਨਾਂ ਨੂੰ ਐਡੀਆਂ ਕਿਹੜੀਆਂ ਬਾਹਾਂ ਆਕੜ ਗਈਆਂ ਕਿ ਸ਼ਨੀਵਾਰ ਐਤਵਾਰ ਜਿਹੜਾ ਦਫ਼ਤਰ ਲਗਾ ਕੇ ਇਹ ਜਿਹੜਾ ਸ਼ੁਰੂ ਪ੍ਰਕਿਰਿਆ ਸ਼ੁਰੂ ਕੀਤੀ ਜਾ ਰਹੀ ਹੈ, ਔਰ ਉਦੋਂ ਕੀਤੀ ਜਾ ਰਹੀ ਹੈ ਜਦੋਂ ਚੋਣ ਜਾਬਤਾ ਲੱਗਾ। ਇਹ ਤਾਂ ਕਦੇ ਵੀ ਨਹੀਂ ਨਾ ਹਾਈ ਕੋਰਟ ਦੇ ਆਰਡਰ ਦਿਖਾ ਦਿਓ ਕਿ ਚੋਣ ਜਾਬਤਾ 'ਚ ਕਰੋ। ਇਹ ਕੀਤੇ ਜਾ ਸਕਦੇ ਸੀ ਜਦੋਂ ਤੁਸੀਂ ਬਾਕੀ ਅਫਸਰਾਂ ਦੀਆਂ ਬਦਲੀਆਂ ਕੀਤੀਆਂ, ਤੁਸੀਂ ਹੋਰ ਕੀਤੇ ਆ, ਉਦੋਂ ਕਰ ਲੈਂਦੇ। ਭਾਵ ਮੈਂ ਇੱਕ ਚੀਜ਼ ਦੱਸ ਦਿੰਦਾ, ਉਹਨਾਂ ਅਧਿਕਾਰੀਆਂ ਜਿਨ੍ਹਾਂ ਨੇ ਜਿਨ੍ਹਾਂ ਨੇ ਭਰਤੀ ਦਾ ਲਾਲਚ ਦੇ ਰਹੇ ਨੇ, ਉਹਨਾਂ ਵੀ ਕਹਾਂਗਾ ਕਿ ਇਹਨਾਂ ਦੀ ਮਨਸ਼ਾ ਸਾਫ਼ ਨਹੀਂ ਹੈ। ਉਹ ਜੇ ਕਰਨਾ ਹੁੰਦਾ ਤਾਂ ਉਹ ਹਫ਼ਤਾ ਪਹਿਲਾਂ ਕਰ ਲੈਂਦੇ, ਕੋਰਟ ਨੇ ਆਰਡਰ ਕੀਤੇ ਕੱਲ੍ਹ ਥੋੜ੍ਹਾ ਦਿੱਤਾ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਇਹ ਮਨਸ਼ਾ ਸਾਫ਼ ਨਹੀਂ ਹੈ, ਉਹਨਾਂ ਨੂੰ ਵੀ ਗੁੰਮਰਾਹੀ ਕਰਨਾ, ਜਨਤਾ ਨੂੰ ਗੁੰਮਰਾਹ ਕਰਨ ਦਾ ਇਹਦੇ ਵਿੱਚ ਪਿੱਛੇ ਹੈਗਾ, ਔਰ ਇਹ ਗਲਤ ਤਰੀਕਾ ਅਪਣਾ ਕੇ ਜਿਹੜਾ ਕੀਤਾ ਜਾ ਰਿਹਾ। ਔਰ ਉਹਦੇ ਲਈ ਅਸੀਂ ਕਹਾਂਗੇ ਕਿ ਇਲੈਕਸ਼ਨ ਕਮਿਸ਼ਨ ਆਪਣੀ ਜਿਹੜੀ ਆ ਪਾਵਰ ਦਾ ਇਸਤੇਮਾਲ ਕਰਦੇ ਹੋਏ ਇਹਨੂੰ ਤੁਰੰਤ ਪ੍ਰਭਾਵ ਨਾਲ ਇਹਨੂੰ ਰੱਦ ਕਰਨ। ਉਸ ਤੋਂ ਬਾਅਦ ਜਦੋਂ ਚੋਣ ਜਾਬਤੇ ਤੋਂ ਬਾਅਦ ਦੇਖਣ ਕੀ ਹੈ ਕੀ ਨਹੀਂ।
ਠੀਕ, ਅਗਲੀ।